ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਅੱਜ ਇੱਕ ਨਵੀਂ ਕਲੈਕਸ਼ਨ ਨਾਲ ਹਾਜ਼ਰ ਹੋਏ ਹਾਂ। ਸਭ ਤੋਂ ਪਹਿਲਾਂ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਨਵੀਆਂ, ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ ਐਦਾਂ ਦੇ ਸੋਹਣੇ ਸੂਟ ਲੈਣ ਲਈ। ਸਾਡੀ ਵੀਡੀਓ ਤੇ ਤੁਹਾਨੂੰ ਬੁਟੀਕ ਵਰਕ ਦੇ ਸੂਟ ਮਿਲਣਗੇ ਬਹੁਤ ਹੀ ਪਿਆਰੇ ਡਿਜ਼ਾਈਨਾਂ ਦੇ ਵਿੱਚ। ਬਾਕੀ ਤੁਹਾਨੂੰ ਪ੍ਰਿੰਟਡ ਸੂਟ, ਪਲੇਨ ਸਟਾਫ, ਸਭ ਤਰ੍ਹਾਂ ਦਾ ਸਟਾਫ ਮਿਲਣ ਵਾਲਾ ਜੀ। ਚੈਨਲ ਨੂੰ ਕਰੋ ਸਬਸਕ੍ਰਾਈਬ। ਸਾਡੀ ਜਿਹੜੀ ਸ਼ਾਪ ਹੈ, ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਸਾਡੀ ਜਿਹੜੀ ਸ਼ਾਪ ਹੈ ਜੀ, ਉਹ ਬੋਹਾ ਰੋਡ ਤੇ ਹੈ। ਕਾਫੀ ਮੇਰੇ ਭੈਣਾਂ ਉਲਝਦੀਆਂ ਜਦੋਂ ਸਾਡੀ ਸ਼ਾਪ ਤੇ ਆਉਂਦੀਆਂ। ਬੋਹਾ ਰੋਡ ਤੇ ਸਾਡੀ ਸ਼ਾਪ ਹੈ। ਸਭ ਤੋਂ ਤੁਸੀਂ ਪਹਿਲਾਂ ਬੁਢਲਾਡਾ ਐਂਟਰ ਕਰਨਾ, ਐਂਟਰ ਕਰਕੇ ਤੁਸੀਂ ਆਈਟੀਆਈ ਦੇ ਆ ਕੇ, ਠੀਕ ਹੈ ਜੀ, ਸਾਹਮਣੇ ਜਿਹੜਾ ਓਵਰ ਬ੍ਰਿਜ ਪੁਲ ਬਣਿਆ ਹੋਇਆ, ਉਹਨੂੰ ਕ੍ਰਾਸ ਕਰਕੇ ਬੋਹਾ ਰੋਡ ਤੇ ਆਉਣਾ ਜੀ। ਬੋਹਾ ਰੋਡ ਤੇ ਜਦੋਂ ਤੁਸੀਂ ਪੁਲ ਨੂੰ ਕ੍ਰਾਸ ਕਰ ਲਿਆ, ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆਉਣਾ। ਸਭ ਤੋਂ ਪਹਿਲਾਂ ਜਿਹੜੀ ਪਹਿਲੀ ਗਲੀ ਮੁੜਨੀ ਹੈ ਚੋਟ, ਉਹ ਚ ਐਂਟਰ ਕਰਕੇ ਮੇਰੀ ਸ਼ਾਪ ਹੈ। ਲਓ ਜੀ, ਅੱਜ ਦੀ ਵੀਡੀਓ ਲੱਗੀ ਆ ਸਟਾਰਟ ਕਰਨ। ਅੱਜ ਅਸੀਂ ਤੁਹਾਡੇ ਵਾਸਤੇ ਜਿਹੜੇ ਸੂਟ ਲੈ ਕੇ ਆਏ ਆ, ਉਹ ਸ਼ਾਲ ਸੂਟ ਲੈ ਕੇ ਆਏ ਆ ਜੀ। ਬਹੁਤ ਸੋਹਣੇ ਸੂਟ ਰਹਿਣੇ ਆ, ਅੱਜ ਦੇ ਸੂਟ ਰਹਿਣੇ ਆ। ਕਸ਼ਮੀਰੀ ਵਰਕ ਦੇ ਵਿੱਚ ਵੀ ਸੂਟ ਲੈ ਕੇ ਆਏ ਆ, ਬਹੁਤ ਸੋਹਣੇ ਰਹਿਣੇ ਆ ਕਸ਼ਮੀਰੀ ਵਰਕ ਦੇ ਵਿੱਚ ਸੂਟ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾ ਰਹੀ ਆ, ਪੂਰਾ ਗਰਮ ਸੂਟ ਆ ਜੀ। ਇਹ ਗਰਮ ਸੂਟ ਰਹਿਣਾ ਕਸ਼ਮੀਰੀ ਵਰਕ ਦੇ ਵਿੱਚ। ਵਰਕ ਤੁਸੀਂ ਦੇਖ ਸਕਦੇ ਹੋ, ਨਜ਼ਦੀਕ ਤੋਂ ਦੇਖੋ ਜੀ ਵਰਕ ਤੇ ਵਰਕ ਦੀ ਫਿਨਿਸ਼ਿੰਗ ਦੇਖੋ ਜੀ। ਠੀਕ ਹੈ ਜੀ, ਪੂਰੀ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਜੀ। ਪੂਰੀ ਸ਼ਰਟ ਉੱਪਰ ਤੁਹਾਨੂੰ ਵਰਕ ਮਿਲੂਗਾ, ਨੈਕ ਵਰਕ ਹੈ ਜੀ। ਠੀਕ ਹੈ ਜੀ, ਲੈਂਥ ਦਾ ਕੋਈ ਇਸ਼ੂ ਨਹੀਂ ਹੈ, ਜਿੰਨੀ ਮਰਜ਼ੀ ਦੀ ਲੈਂਥ ਬਣਾ ਲਓ, ਕੰਪਲੀਟ ਸੂਟ ਹੈ। ਨਾਲ ਤੁਹਾਨੂੰ ਮਿਲੂਗਾ ਜੀ ਸ਼ਾਲ, ਕਸ਼ਮੀਰੀ ਮਿਲੂਗਾ ਜੀ ਸ਼ਾਲ। ਸਿਰਫ ਜੈਨੂਅਨ ਪ੍ਰਾਈਸ ਦੇ ਵਿੱਚ ਅੱਜ ਤੁਹਾਨੂੰ ਸੂਟ ਦਵਾਂਗੇ ਅਸੀਂ। ਬਹੁਤ ਸੋਹਣੇ ਸੂਟ ਰਹਿਣ ਵਾਲੇ ਆ ਜੀ ਅੱਜ ਦੇ। ਤੇ ਲਓ, ਇਹ ਵਾਲਾ ਰਹੂਗਾ ਜੀ ਸ਼ਾਲ, ਬਹੁਤ ਹੀ ਪਿਆਰਾ ਜਿਹਾ। ਮੈਂ ਤੁਹਾਨੂੰ ਇੱਕ ਸੂਟ ਖੋਲ ਕੇ ਦਿਖਾ ਦਿੰਦੀ ਆ ਜੀ। ਠੀਕ ਹੈ ਜੀ, ਲਓ ਆਹ ਵਾਲਾ ਸੂਟ ਚੈੱਕ ਕਰੋ ਜੀ, ਮਸਟਰਡ ਸ਼ੇਡ ਦੇ ਵਿੱਚ ਆਉਣਾ। ਸ਼ਾਲ ਦੇਖੋ ਜੀ ਕਿੰਨਾ ਪਿਆਰਾ। ਠੀਕ ਹੈ ਜੀ, ਪੂਰੀ ਫੋਰ ਸਾਈਡ ਵਰਕ ਹੈ ਜੀ ਸ਼ਾਲ ਦੇ, ਬਹੁਤ ਹੀ ਸੋਹਣਾ ਵਰਕ ਹੈ ਸ਼ਾਲ ਦੇ। ਕਸ਼ਮੀਰੀ ਸੂਟ ਹੈ ਜੀ। ਜੇ ਤੁਸੀਂ ਐਦਾਂ ਦਾ ਸੂਟ ਬਾਏ ਕਰੋਗੇ ਮਾਰਕੀਟ ਦੇ ਵਿੱਚੋਂ ਤਾਂ ਤੁਹਾਨੂੰ ਪੰਦਰਾਂ ਸੌ ਤੋਂ ਘੱਟ ਸੂਟ ਨਹੀਂ ਮਿਲਣਾ। ਸਿਰਫ ਸਾਡੇ ਕੋਲੋਂ ਤੁਸੀਂ ਲੈ ਸਕਦੇ ਹੋ ਸਾਢੇ ਨੌ ਸੌ ਦੇ ਵਿੱਚ। ਲਓ ਜੀ, ਸਾਢੇ ਨੌ ਸੌ ਦੇ ਵਿੱਚ ਲਓ ਸ਼ਾਲ, ਸ਼ਾਲ ਸੂਟ ਕਸ਼ਮੀਰੀ, ਬਹੁਤ ਹੀ ਪਿਆਰੀ ਜੀ ਲੁੱਕ ਵਿੱਚ। ਦੇਖੋ ਜੀ, ਜਿਹੜਾ ਮਰਜ਼ੀ ਇਹਨੂੰ ਵੇਅਰ ਕਰ ਲਓ। ਦੇਖੋ ਜੀ, ਬਹੁਤ ਸੋਹਣੇ ਸੂਟ ਰਹਿਣ ਵਾਲੇ। ਇਹ ਸੀਗਾ ਮਸਟਰਡ ਸ਼ੇਡ ਦੇ ਵਿੱਚ, ਮਸਟਰਡ ਸ਼ੇਡ ਦੇ ਵਿੱਚ ਵੀ ਬਹੁਤ ਪਿਆਰਾ ਸੂਟ ਹੈ ਜੀ ਇਹ। ਇਸ ਤੋਂ ਅਗਲਾ ਤੁਹਾਨੂੰ ਮੈਂ ਕਲਰ ਦਿਖਾ ਦਾਂ। ਇਹ ਮਸਟਰਡ ਸ਼ੇਡ 'ਚ ਆਣਾ ਸੀਗਾ, ਪੂਰਾ ਗਰਮ ਸਟਾਫ ਰਹਿਣਾ ਜੀ, ਪਿਓਰ ਵੂਲ ਰਹਿਣੀ ਹੈ ਜੀ ਇਹ। ਠੀਕ ਹੈ ਜੀ, ਅਗਲਾ ਕਲਰ ਆਊਗਾ ਜੀ ਡਾਰਕ ਗ੍ਰੀਨ ਕਲਰ ਆਉਣਾ। ਸਾਰੇ ਕਲਰ ਬਹੁਤ ਸੋਹਣੇ ਰਹਿਣ ਵਾਲੇ ਆ ਜੀ ਇਹ 'ਚ। ਸਿਰਫ ਪ੍ਰਾਈਸ ਦੇ ਰਹੇ ਤੁਹਾਨੂੰ ਸਾਢੇ ਨੌ ਸੌ, ਸਾਢੇ ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ, ਕਸ਼ਮੀਰੀ ਵਰਕ ਵਾਲੇ। ਲਓ, ਇਹ ਵਾਲਾ ਸੂਟ ਚੈੱਕ ਕਰੋ ਜੀ, ਡਾਰਕ ਗ੍ਰੀਨ ਸ਼ੇਡ ਚ ਆਣਾ, ਬਹੁਤ ਸੋਹਣਾ ਕਲਰ ਰਹਿਣਾ ਜੀ ਇਹ ਵੀ।
ਨੈਕ ਵਰਕ ਹੈ ਜੀ ਤੇ ਨਾਲ ਤੁਹਾਨੂੰ ਸ਼ਾਲ ਓਪਨ ਕਰਕੇ ਦਿਖਾ ਦਿੰਦੇ ਆ। ਬਹੁਤ ਸੋਹਣਾ ਸ਼ਾਲ ਰਹਿਣ ਵਾਲਾ ਜੀ, ਪੂਰੀ ਖੁੱਲੀ ਡੁੱਲੀ ਸ਼ਾਲ ਆ, ਕਸ਼ਮੀਰੀ ਸ਼ਾਲ ਆ ਜੀ, ਪੂਰੀ ਖੁੱਲੀ ਡੁੱਲੀ। ਡੇਲੀ ਵੇਅਰ ਲਈ ਬਹੁਤ ਸੋਹਣੇ ਸੂਟ ਰਹਿਣੇ ਆ ਜੀ ਸਿਰਫ ਸਾਢੇ ਨੌ ਸੌ ਦੇ ਵਿੱਚ। ਦੇਖੋ, ਵਿਦ ਸ਼ਾਲ, ਵਿਦ ਵਰਕ। ਨਜ਼ਦੀਕ ਤੋਂ ਤੁਹਾਨੂੰ ਵਰਕ ਦੀ ਫਿਨਿਸ਼ਿੰਗ ਦਿਖਾ ਦਿੰਦੇ ਆ। ਐਦਾਂ ਨਹੀਂ ਹੈਗਾ ਵੀ ਤੁਹਾਨੂੰ ਰਫ ਜਾਂ ਵਰਕ ਵੀ ਨਾ, ਜੈਨੂਅਨ ਪ੍ਰਾਈਸ ਆ ਤੇ ਜਿਹੜਾ ਵਰਕ ਰਹੂਗਾ ਰਫ ਹੋਊਗਾ ਜੀ। ਦੇਖੋ, ਨਜ਼ਦੀਕ ਤੋਂ ਦੇਖੋ ਜੀ ਵਰਕ ਦੀ ਫਿਨਿਸ਼ਿੰਗ, ਪੂਰਾ ਕਸ਼ਮੀਰੀ ਵਰਕ ਹੈ ਜੀ ਇਹ। ਠੀਕ ਹੈ ਜੀ, ਸ਼ਾਲ ਦੀ ਲੁੱਕ ਦੇਖੋ, ਬਹੁਤ ਪਿਆਰਾ ਸ਼ਾਲ, ਕਲਰ ਵੀ ਬਹੁਤ ਪਿਆਰਾ ਰਹਿਣ ਵਾਲਾ ਤੇ ਪ੍ਰਾਈਸ ਦੇ ਰਹੇ ਸਿਰਫ ਤੁਹਾਨੂੰ ਸਾਢੇ ਨੌ ਸੌ। ਸਾਢੇ ਨੌ ਸੌ ਦੇ ਵਿੱਚ ਤੁਸੀਂ ਵਾਲਾ ਸੂਟ ਸਾਡੇ ਕੋਲ ਬਾਏ ਕਰ ਸਕਦੇ ਹੋ ਜੀ। ਐਦਾਂ ਦੇ ਬਹੁਤ ਸੋਹਣੇ ਡਿਜ਼ਾਈਨਾਂ ਦੇ ਵਿੱਚ ਸੂਟ ਸਾਡੀ ਸ਼ਾਪ ਤੇ ਪਹੁੰਚੇ ਹੋਏ ਆ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤੇ ਵਿਜ਼ਿਟ ਕਰੋ ਜੀ। ਲਓ, ਇਹ ਵਾਲਾ ਸੂਟ ਦੇਖੋ ਜੀ, ਇਹ ਵੀ ਬਹੁਤ ਪਿਆਰਾ ਸੂਟ ਰਹਿਣ ਵਾਲਾ ਜੀ। ਡਾਰਕ ਪਿੰਕ ਕਲਰ ਆਣਾ ਜੀ। ਪਿੰਕ ਕਲਰ ਸਰਦੀਆਂ ਦੇ ਵਿੱਚ ਪਾਇਆ ਹੋਇਆ ਬਹੁਤ ਪਿਆਰਾ ਲੱਗਦਾ ਹਨਾ, ਕਿਉਂਕਿ ਸਰਦੀਆਂ ਦੇ ਵਿੱਚ ਆਪਾਂ ਡਾਰਕ ਸਭ ਤਰ੍ਹਾਂ ਦੇ ਕਲਰ ਪਹਿਨਦੇ ਆ। ਲਓ, ਇੱਕ ਇਹ ਵਾਲਾ ਕਲਰ ਆਊਗਾ ਜੀ, ਡਾਰਕ ਪਿੰਕ ਕਲਰ। ਇਹ ਵੀ ਬਹੁਤ ਪਿਆਰਾ ਕਲਰ ਹੈ ਜੀ, ਡਾਰਕ ਪਿੰਕ ਕਲਰ। ਸਾਢੇ ਨੌ ਸੌ ਰੁਪਏ ਸਿਰਫ ਇਹਦੀ ਪ੍ਰਾਈਸ ਹੈ। ਗਰਮ ਸੂਟ ਰਹਿਣੇ ਆ ਜੀ ਇਹ। ਲਓ, ਚੈੱਕ ਕਰੋ ਜੀ ਇਹਨਾਂ ਦਾ ਸ਼ਾਲ, ਸਟੱਫ ਬਿਲਕੁਲ ਫਾਈਨ ਹੈ, ਬਹੁਤ ਸੋਹਣਾ ਸਟੱਫ ਰਹਿਣ ਵਾਲਾ। ਲਓ ਜੀ, ਚੈੱਕ ਕਰੋ ਜੀ। ਠੀਕ ਹੈ ਜੀ, ਸ਼ਾਲ ਤੇ ਸ਼ਾਲ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਪੂਰੀ ਫਿਨਿਸ਼ਿੰਗ ਨਾਲ ਤੁਹਾਨੂੰ ਸ਼ਾਲ ਮਿਲਣ ਵਾਲਾ ਇਹਦੇ ਵਿੱਚ। ਪ੍ਰਾਈਸ ਰਹਿਣੀ ਹੈ ਸਿਰਫ ਇਹਦੀ ਸਾਢੇ ਨੌ ਸੌ। ਸਾਢੇ ਨੌ ਸੌ ਦੇ ਤੁਸੀਂ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਅਗਲਾ ਸੂਟ ਚੈੱਕ ਕਰੋ ਜੀ, ਰੈੱਡ ਕਲਰ ਦੇ ਵਿੱਚ ਆਊਗਾ। ਲਓ, ਰੈੱਡ ਕਲਰ ਦੇ ਵਿੱਚ ਸੂਟ ਆਉਣ ਵਾਲਾ ਜੀ ਅਗਲਾ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ ਰੈੱਡ ਕਲਰ ਦੇ ਵਿੱਚ। ਲਓ, ਇੱਕ ਇਹ ਆਊਗਾ ਜੀ ਰੈੱਡ ਕਲਰ ਦੇ ਵਿੱਚ, ਇਹ ਵੀ ਬਹੁਤ ਸੋਹਣਾ ਸੂਟ ਰਹਿਣ ਵਾਲਾ ਰੈੱਡ ਵਿੱਚ। ਲਓ ਜੀ, ਲਓ ਚੈੱਕ ਕਰੋ ਜੀ, ਨੈਕ ਵਰਕ ਹੈ, ਨੀਚੇ ਲੈਂਥ ਜਿੰਨੀ ਮਰਜ਼ੀ ਰੱਖ ਲਓ ਜੀ, ਪੂਰੇ ਫਰੰਟ ਤੇ ਵਰਕ ਆਉਣਾ, ਕਸ਼ਮੀਰੀ ਵਰਕ ਹੈ। ਦੇਖ ਸਕਦੇ ਹੋ ਤੁਸੀਂ ਵਰਕ ਤੇ ਵਰਕ ਦੀ ਫਿਨਿਸ਼ਿੰਗ ਤੇ ਪ੍ਰਾਈਸ ਰਹਿਣੀ ਹੈ ਸਿਰਫ ਸਾਢੇ ਨੌ ਸੌ। ਲਓ ਜੀ, ਪੰਦਰਾਂ ਸੌ ਵਾਲਾ ਸੂਟ ਦੇ ਰਹੇ ਸਿਰਫ ਤੁਹਾਨੂੰ ਸਾਢੇ ਨੌ ਸੌ ਦੇ ਵਿੱਚ, ਬਿਲਕੁਲ ਜੈਨੂਅਨ ਪ੍ਰਾਈਸ ਰਹਿਣੀ ਸਾਡੀ ਸ਼ਾਪ ਤੇ। ਲਓ, ਇਹ ਵਾਲਾ ਡਿਜ਼ਾਈਨ ਰਹਿਣਾ ਇਹਦੇ ਸ਼ਾਲ ਦਾ, ਬਹੁਤ ਸੋਹਣਾ ਸ਼ਾਲ ਰਹਿਣ ਵਾਲਾ, ਪੂਰੀ ਖੁੱਲੀ ਡੁੱਲੀ ਸ਼ਾਲ ਰਹਿਣੀ ਆ ਜੀ। ਪ੍ਰਾਈਸ ਸਿਰਫ ਰਹਿਣੀ ਆ ਜੀ, ਠੀਕ ਹੈ ਜੀ, ਸਿਰਫ ਪ੍ਰਾਈਸ ਦੇ ਰਹੇ ਸਾਢੇ ਨੌ ਸੌ ਦੇ ਵਿੱਚ ਤੁਸੀਂ ਸੂਟ ਲੈ ਸਕਦੇ ਹੋ, ਕਸ਼ਮੀਰੀ ਵਰਕ ਵਾਲਾ ਸੂਟ ਜੀ। ਲਓ, ਇੱਕ ਇਹ ਵਾਲਾ ਰੈੱਡ ਕਲਰ ਸੀਗਾ। ਲਓ, ਦੂਸਰਾ ਸੂਟ ਚੈੱਕ ਕਰੋ ਜੀ, ਇਹ ਆਊਗਾ ਜੀ ਬਲੈਕ ਦੇ ਵਿੱਚ। ਲਓ, ਬਲੈਕ ਕਲਰ ਵੀ ਬਹੁਤ ਪਿਆਰਾ ਰਹਿਣ ਵਾਲਾ। ਲਓ, ਬਲੈਕ ਕਲਰ ਚ ਤੁਹਾਨੂੰ ਦਿਖਾ ਦਿੰਦੇ ਆ, ਇਹ ਆਊਗਾ ਜੀ ਇਹਦਾ ਬਲੈਕ ਕਲਰ।
ਬਲੈਕ ਕਲਰ ਵੀ ਬਹੁਤ ਪਿਆਰਾ ਰਹਿਣ ਵਾਲਾ। ਲਓ, ਇਹ ਆਊਗੀ ਜੀ ਇਹਦੇ ਨਾਲ ਖੁੱਲੀ ਡੁੱਲੀ ਸ਼ਾਲ। ਚੈੱਕ ਕਰੋ ਜੀ, ਸ਼ਾਲ ਬਹੁਤ ਪਿਆਰੀ ਰਹਿਣ ਵਾਲੀ ਅੱਜ ਦੀ। ਦੇਖੋ ਜੀ, ਬਹੁਤ ਸੋਹਣਾ ਸ਼ਾਲ ਰਹਿਣਾ ਜੀ ਬਲੈਕ ਕਲਰ ਦੇ ਵਿੱਚ ਵੀ, ਬਹੁਤ ਹੀ ਪਿਆਰਾ ਜਿਹਾ ਲੁੱਕ ਹੈ ਸੂਟ ਦੀ। ਠੀਕ ਹੈ ਜੀ, ਬਹੁਤ ਜ਼ਿਆਦਾ ਪਿਆਰੀ ਲੁੱਕ ਹੈ। ਪ੍ਰਾਈਸ ਰਹਿਣੀ ਹੈ ਸਿਰਫ ਸਾਢੇ ਨੌ ਸੌ ਜੀ। ਸਾਢੇ ਨੌ ਸੌ ਦੀ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ ਜੀ, ਇਸ ਤੋਂ ਅਗਲੇ ਸੂਟ ਰਹਿਣਗੇ ਸਾਡੇ ਕੋਲੇ। ਲਓ, ਇਹ ਆਊਗਾ ਜੀ ਸੈਵਾ ਬ੍ਰਾਂਡ ਦੇ ਵਿੱਚ। ਇਹ ਸੈਵਾ ਬ੍ਰਾਂਡ ਦਾ ਸੂਟ ਹੈ ਜੀ। ਅੱਜ ਇਹਦੀ ਪ੍ਰਾਈਸ ਸਿਰਫ ਤੁਹਾਨੂੰ ਦਵਾਂਗੇ। ਲਓ, ਇੱਕ ਸੂਟ ਹੈਗਾ ਬਾਕੀ ਸਾਡੇ ਕੋਲੇ, ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ, ਗਰਮ ਸੂਟ ਰਹੂਗਾ ਜੀ ਸੈਵਾ ਬ੍ਰਾਂਡ ਤੇ। ਲਓ, ਨੀਚੇ ਦੇਖ ਸਕਦੇ ਹੋ ਤੁਸੀਂ ਵਰਕ, ਬਹੁਤ ਸੋਹਣਾ ਵਰਕ ਹੋਇਆ ਘੇਰੇ ਦੇ ਉੱਪਰ। ਠੀਕ ਹੈ ਜੀ, ਨਾਲ ਆਊਗੀ ਇਹਦੇ ਬਾਟਮ। ਠੀਕ ਹੈ ਜੀ, ਨਾਲ ਬਾਟਮ ਰਹਿਣੀ ਹੈ ਤੇ ਸ਼ਾਲ ਰਹਿਣਾ, ਬਹੁਤ ਪਿਆਰਾ ਜਿਹਾ ਸ਼ਾਲ ਹੈ ਜੀ ਇਹਦੇ ਨਾਲ। ਤੇ ਪ੍ਰਾਈਸ ਸਿਰਫ ਰਹਿਣੀ ਹੈ ਜੀ ਇਹਦੀ ਅੱਠ ਸੌ। ਠੀਕ ਹੈ ਜੀ, ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ। ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ ਜੀ ਅੱਠ ਸੌ ਰੁਪਏ। ਲਓ, ਬਹੁਤ ਸੋਹਣਾ ਸੂਟ ਰਹਿਣਾ, ਸ਼ਾਲ ਦੇ ਨਾਲ ਸੂਟ ਰਹੂਗਾ ਜੀ, ਬਹੁਤ ਪਿਆਰੀ ਸ਼ਾਲ ਆਉਣ ਵਾਲੀ ਨਾਲ। ਠੀਕ ਹੈ, ਨੀਚੇ ਤੁਸੀਂ ਦੇਖ ਸਕਦੇ ਹੋ ਵਰਕ ਹੋਇਆ ਸ਼ਾਲ ਪੂਰੇ ਸੂਟ ਦੇ ਉੱਪਰ। ਤੇ ਪ੍ਰਾਈਸ ਰਹਿਣੀ ਇਹਦੀ ਸਿਰਫ ਅੱਠ ਸੌ। ਅੱਠ ਸੌ ਦੇ ਤੁਸੀਂ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਲਓ ਜੀ, ਇਸ ਤੋਂ ਅੱਗੇ ਮੇਰੀਆਂ ਭੈਣਾਂ ਨੇ ਸਾਡੇ ਕੋਲ ਇਹ ਵਾਲੇ ਸੂਟ ਵੀ ਬਾਈ ਕੀਤੇ ਹੋਣੇ ਆ ਜੀ, ਬਹੁਤ ਪਿਆਰੇ ਸੂਟ ਰਹਿਣ ਵਾਲੇ ਆ। ਲਓ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਆਊਗਾ ਚੈੱਕ ਦੇ ਵਿੱਚ। ਇਹ ਚੈੱਕ ਦੇ ਵਿੱਚ ਗਰਮ ਸੂਟ ਆ ਜੀ, ਪਸ਼ਮ ਦੇ ਪਸ਼ਮੀਨੇ ਦੇ ਗਰਮ ਸੂਟ ਆ ਜੀ। ਇਹ ਚੈੱਕ ਦੇ ਵਿੱਚ ਰਹਿਣੇ ਆ। ਇੱਕ ਆਊਗਾ ਜੀ ਰੈੱਡ ਕਲਰ ਤੇ ਨਾਲ ਆਊਗੀ ਜੀ ਬਾਟਮ। ਤੇ ਇਹ ਸਿਰਫ ਤੁਹਾਨੂੰ ਸਾਢੇ ਚਾਰ ਸੌ ਦਾ ਸੂਟ ਮਿਲਣਾ ਜੀ। ਦੇਖੋ ਜੀ, ਸ਼ਿਪਿੰਗ ਚਾਰਜ ਐਕਸਟਰਾ ਪੈਣ ਵਾਲਾ, ਬਾਕੀ ਥੋੜਾ ਜਿਹਾ ਗਰਮ ਸੂਟ ਆ ਜੀ, ਸ਼ਿਪਿੰਗ ਚਾਰਜ ਦਸ ਰੁਪਏ ਵੱਧ ਪੈਂਦੀ ਆ। ਠੀਕ ਹੈ ਜੀ। ਲਓ, ਇਹ ਵਾਲਾ ਰਹੂਗਾ ਜੀ ਸ਼ਾਲ, ਬਹੁਤ ਸੋਹਣਾ ਗਰਮ ਸ਼ਾਲ ਹੈ ਜਿਹਦੇ ਨਾਲ ਰੈੱਡ ਕਲਰ ਆਉਣਾ ਜੀ ਇਹਦੇ ਵਿੱਚ। ਤੇ ਇਹਦੀ ਪ੍ਰਾਈਸ ਸਿਰਫ ਤੁਹਾਨੂੰ ਸਾਢੇ ਚਾਰ ਸੌ ਦਵਾਂਗੇ ਜੀ। ਘਰ ਪਾਉਣ ਦੇ ਲਈ ਬਹੁਤ ਸੋਹਣੇ ਸੂਟ ਰਹਿਣ ਵਾਲੇ ਆ ਜੀ। ਇਹ ਸਾਢੇ ਚਾਰ ਸੌ ਰੁਪਏ ਤੁਹਾਨੂੰ ਇਹਦੀ ਪ੍ਰਾਈਸ ਦਵਾਂਗੇ ਜੀ। ਠੀਕ ਹੈ ਜੀ, ਇੱਕ ਰੈੱਡ ਕਲਰ ਸੀ, ਇੱਕ ਇਹਦੇ ਵਿੱਚ ਮਿਲੂਗਾ ਜੀ ਬਲੂ ਸ਼ੇਡ ਦੇ ਵਿੱਚ। ਲਓ, ਇੱਕ ਇਹ ਵਾਲਾ ਕਲਰ ਮਿਲੂਗਾ, ਇਹ ਵੀ ਕਲਰ ਬਹੁਤ ਪਿਆਰਾ ਜੀ। ਲਓ ਚੈੱਕ ਕਰੋ ਜੀ, ਇੱਕ ਇਹ ਵਾਲਾ ਕਲਰ ਮਿਲੂਗਾ। ਇਹਦੀ ਪ੍ਰਾਈਸ ਰਹਿਣੀ ਹੈ ਸਿਰਫ ਸਾਢੇ ਚਾਰ ਸੌ ਤੇ ਇਹ ਰਹੂਗਾ ਜੀ ਇਹਦੇ ਨਾਲ ਸ਼ਾਲ। ਠੀਕ ਹੈ, ਇਹਦੇ ਵਿੱਚ ਇੱਕ ਕਲਰ ਤੁਹਾਨੂੰ ਮਿਲੂਗਾ।
ਦੂਸਰਾ ਕਲਰ ਚੈੱਕ ਕਰੋ ਜੀ, ਪਿੰਕ ਕਲਰ, ਇਹ ਪਿੰਕ ਕਲਰ ਮਿਲੂਗਾ ਜੀ। ਲਓ, ਬਹੁਤ ਸੋਹਣਾ ਕਲਰ ਹੈ। ਇਹ ਨਾਲ ਰਹੂਗਾ ਜੀ ਸ਼ਾਲ ਇਹਦਾ। ਸਿਰਫ ਇਹਦੀ ਪ੍ਰਾਈਸ ਰਹਿਣੀ ਹੈ ਸਾਢੇ ਚਾਰ ਸੌ। ਇੱਕ ਇਹਦੇ ਵਿੱਚ ਤੁਹਾਨੂੰ ਕਲਰ ਮਿਲੂਗਾ ਡਾਰਕ ਗ੍ਰੀਨ ਕਲਰ। ਲਓ ਜੀ, ਇੱਕ ਮਿਲੂਗਾ ਡਾਰਕ ਗ੍ਰੀਨ ਕਲਰ ਜੀ। ਲਓ, ਇਹ ਰਹੂਗੀ ਜੀ ਨਾਲ ਇਹਦੇ ਬਾਟਮ ਤੇ ਇਹ ਰਹੂਗਾ ਜੀ ਸ਼ਾਲ। ਸਾਢੇ ਚਾਰ ਸੌ ਰੁਪਏ ਦੀ ਪ੍ਰਾਈਸ ਰਹਿਣੀ ਇਹਨਾਂ ਸੂਟਾਂ ਦੀ, ਠੀਕ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ ਕਾਂਦੀ ਵਾਲੇ ਸੂਟ। ਇਹ ਵੀ ਸੂਟ ਸਾਡੇ ਕੋਲੇ ਵਿੱਚ ਪਹੁੰਚੇ ਆ, ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣੇ ਆ ਜੀ, ਸ਼ਾਲ ਸੂਟ ਰਹਿਣਗੇ। ਚੈੱਕ ਕਰੋ, ਬਹੁਤ ਸੋਹਣੇ ਸੂਟ ਰਹਿਣ ਵਾਲੇ ਆ। ਕੁੱਲੂ ਪੱਟੀ ਦੇ ਸੂਟ ਆ ਜੀ ਇਹ। ਲਓ ਜੀ, ਕੁੱਲੂ ਪੱਟੀ ਦੇ ਸੂਟ ਰਹਿਣੇ ਆ ਜੀ, ਬਹੁਤ ਸੋਹਣੇ ਸੂਟ ਰਹਿਣ ਵਾਲੇ ਆ ਇਹ। ਲਓ ਲਓ ਤੁਹਾਨੂੰ ਦਿਖਾ ਦਈਏ ਇਹਦੀ ਡਿਜ਼ਾਈਨਿੰਗ ਸੂਟ ਦੀ ਕਿੱਦਾਂ ਆਉਣੀ ਹੈ। ਇੱਕ ਸੂਟ ਦੀ ਡਿਜ਼ਾਈਨਿੰਗ ਖੋਲ ਕੇ ਦਿਖਾਵਾਂਗੇ ਜੀ ਤੁਹਾਨੂੰ ਤੇ ਦੂਸਰਾ ਸੂਟ ਤੁਹਾਨੂੰ ਵੈਸੇ ਕਲਰ ਦਿਖਾਵਾਂਗੇ ਇਹਦੇ। ਪੂਰਾ ਸੂਟ ਖੋਲ ਦਿੰਨੇ ਆ। ਬਹੁਤ ਸੋਹਣਾ ਨਾਲ ਰਹਿਣਾ ਸ਼ਾਲ ਇਹਦੇ, ਕੁੱਲੂ ਪੱਟੀ ਦਾ ਸੂਟ ਹੈ ਜੀ। ਲਓ, ਪਹਿਲਾਂ ਤਾਂ ਮੈਂ ਤੁਹਾਨੂੰ ਚੈੱਕ ਕਰਵਾ ਦਾਂ ਜੀ ਇਹਦੀ ਸ਼ਰਟ। ਲਓ, ਪੂਰਾ ਗਰਮ ਸੂਟ ਹੈ ਜੀ ਇਹ ਕੁੱਲੂ ਪੱਟੀ ਦਾ। ਲਓ, ਇਹ ਵਾਲੀ ਡਿਜ਼ਾਈਨਿੰਗ ਆਉਣੀ ਹੈ ਇਹਦੀ ਬਾਰਡਰ ਨੀਚੇ ਘੇਰੇ ਤੇ ਬਾਰਡਰ ਬਣਿਆ ਹੋਇਆ ਜੀ, ਸ਼ਰਟ ਦਾ ਬਾਰਡਰ ਬਣਿਆ ਹੋਇਆ ਘੇਰੇ ਦਾ। ਬਹੁਤ ਸੋਹਣਾ ਸੂਟ ਰਹਿਣਾ ਜੀ ਇਹ, ਠੀਕ ਹੈ ਜੀ। ਇਸ ਤੋਂ ਅੱਗੇ ਇਹ ਨਾਲ ਤੁਹਾਨੂੰ ਆਉਣੀ ਆ ਬਾਟਮ, ਇਹਦੇ ਨਾਲ ਸੇਮ ਬਾਟਮ ਆਊਗੀ ਤੇ ਆਹ ਸ਼ਾਲ ਆਊਗਾ ਜੀ, ਸੈਲਫ ਦੇ ਵਿੱਚ ਰਹਿਣਾ ਸ਼ਾਲ। ਪਹਿਲਾਂ ਇਹਦੀ ਸੈਲਫ ਚੈੱਕ ਕਰ ਲਓ ਜੀ ਸ਼ਾਲ ਦੀ। ਦੇਖੋ ਸੈਲਫ ਆ ਤੇ ਸਾਈਡਾਂ ਤੇ ਇਹਨਾਂ ਦਾ ਬਣਿਆ ਹੋਇਆ ਬਾਰਡਰ। ਦੇਖੋ, ਪੂਰਾ ਗਰਮ ਸਟਾਫ ਹੈ, ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ, ਬਿਲਕੁਲ ਬੈਸਟ ਕੁਆਲਿਟੀ ਦਾ ਸਟਾਫ ਹੈ ਜੀ। ਗਰਮ ਸੂਟ ਹੈ ਜੀ ਕੁੱਲੂ ਪੱਟੀ ਦੇ। ਲਓ, ਇਹ ਰਹੂਗਾ ਜੀ ਸ਼ਾਲ ਦਾ ਬਾਰਡਰ, ਠੀਕ ਹੈ, ਸ਼ਾਲ ਦਾ ਬਾਰਡਰ। ਇਹ ਬਾਟਮ ਆਉਣੀ ਹੈ, ਬਾਟਮ ਪਲੇਨ ਆਊਗੀ ਤੇ ਨਾਲ ਇਹ ਸ਼ਾਲ ਤੇ ਬਾਰਡਰ ਆਉਣਾ। ਇੱਕ ਇੱਕ ਇਹ ਵਾਲੇ ਪੱਲੇ ਤੇ ਬਾਰਡਰ ਆਊਗਾ, ਇੱਕ ਇੱਧਰ ਆਊਗਾ ਜੀ ਤੇ ਸੈਲਫ ਪ੍ਰਿੰਟ ਦਾ ਸ਼ਾਲ ਰਹੂਗਾ ਜੀ, ਵਿੱਚ ਸੈਲਫ ਪ੍ਰਿੰਟ ਬਣਿਆ ਹੋਇਆ। ਪ੍ਰਾਈਸ ਸਿਰਫ ਜੈਨੂਅਨ ਸਾਢੇ ਅੱਠ ਸੌ, ਸਾਢੇ ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਲੈ ਸਕਦੇ ਹੋ। ਬਹੁਤ ਸੋਹਣੇ ਕਲਰਾਂ ਦੇ ਵਿੱਚ ਰਹਿਣਗੇ ਇਹ ਵੀ। ਕਾਫੀ ਸਟਾਕ ਸੀਗਾ, ਸ਼ਾਪ ਤੋਂ ਕਲੀਅਰ ਹੋ ਚੁੱਕਿਆ ਜੀ। ਲਓ, ਕੁਛ ਕੁ ਬਚੇ ਆ, ਦਿਖਾਉਣੇ ਆ ਤੁਹਾਨੂੰ। ਲਓ, ਇੱਕ ਕਲਰ ਜੀ ਇਹ ਵਾਲਾ ਆਊਗਾ, ਮੈਂ ਤੁਹਾਨੂੰ ਐਦਾਂ ਹੀ ਦਿਖਾ ਦਿੰਦੀ ਆ, ਓਪਨ ਨਹੀਂ ਕਰਦੇ ਜੀ। ਕਲਰ ਆ ਰਿਹਾ ਡਲ, ਇਹ ਜਿਹੜਾ ਫਰੋਜ਼ੀ ਕਲਰ ਆਉਂਦਾ ਨਾ, ਬਹੁਤ ਸੋਹਣਾ ਕਲਰ, ਉਹ ਵਾਲਾ ਕਲਰ ਹੈ ਜੀ ਇਹ, ਠੀਕ ਹੈ ਜੀ। ਜੀ ਕੁੱਲੂ ਪੱਟੀ ਦਾ ਸੂਟ ਹੈ ਜੀ ਇਹ ਤੇ ਇੱਕ ਇਹਦੇ ਵਿੱਚ ਆ ਸੀ ਗ੍ਰੀਨ ਜਿਹਾ ਕਲਰ ਹੈ। ਇਹ ਕਲਰ ਬਹੁਤ ਪਿਆਰਾ ਹੁੰਦਾ ਜੀ ਇਹ, ਪਰ ਇਹ ਡਲ ਆਉਂਦਾ ਵੀ ਹਮੇਸ਼ਾ ਵੀਡੀਓ 'ਚ ਡਲ ਆਉਂਦਾ ਕਲਰ। ਇੱਕ ਆਊਗਾ ਜੀ ਇਹਦੇ ਵਿੱਚ ਮਹਿਰੂਨ ਕਲਰ। ਲਓ ਜੀ, ਇਹ ਆਊਗਾ ਜੀ ਮਹਿਰੂਨ ਕਲਰ ਇਹਦੇ ਵਿੱਚ।
ਤੇ ਇੱਕ ਆਊਗਾ ਜੀ ਇਹਦੇ ਵਿੱਚ ਬਲੈਕ ਕਲਰ। ਲਓ, ਸਿਰਫ ਸਾਢੇ ਅੱਠ ਸੌ ਦਾ ਸੂਟ ਦਵਾਂਗੇ ਤੁਹਾਨੂੰ ਇਹ। ਲਓ, ਇੱਕ ਆਊਗਾ ਜੀ ਇਹ 'ਚ ਬਲੈਕ ਕਲਰ, ਠੀਕ ਹੈ ਜੀ। ਬਲੈਕ ਦੇ ਵਿੱਚ ਆਣਾ, ਡਿਜ਼ਾਈਨਿੰਗ ਸਭ ਦੀ ਸੇਮ ਰਹਿਣੀ ਆ। ਲਓ, ਇਹ ਬਲੈਕ ਆ ਗਿਆ ਜੀ, ਇਹ ਮਹਿਰੂਨ ਆ ਗਿਆ, ਇਹ ਫਰੋਜ਼ੀ ਆ ਗਿਆ, ਠੀਕ ਹੈ ਜੀ। ਅਗਲਾ ਕਲਰ ਚੈੱਕ ਕਰੋ ਜੀ, ਇਹ ਆਊਗਾ ਜੀ ਰੈਸਟ ਔਰੰਜੀ ਸ਼ੇਡ 'ਚ, ਠੀਕ ਹੈ ਜੀ। ਔਰੰਜੀ ਸ਼ੇਡ ਹੈ, ਇਹਨੂੰ ਜ਼ਿਆਦਾ ਆਪਾਂ ਔਰੰਜ ਨਹੀਂ ਕਹਿ ਸਕਦੇ ਵੀ ਭੜਕੀਲਾ ਔਰੰਜ ਆ, ਇਹ ਵੀ ਮਸਟਰਡ ਔਰੰਜ ਹੀ ਕਲਰ ਆ, ਥੋੜਾ ਜਿਹਾ ਮਸਟਰਡ ਵੀ ਸ਼ੇਡ ਆ ਵਿੱਚ, ਔਰੰਜ ਵੀ ਸ਼ੇਡ ਹੈ। ਬਹੁਤ ਸੋਹਣਾ ਕਲਰ ਹੈ ਜੀ। ਕੀ ਵਾਲਾ ਕਲਰ ਮਿਲੂਗਾ ਤੁਹਾਨੂੰ? ਲਓ ਜੀ, ਇੱਕ ਮਿਲੂਗਾ ਜੀ ਡਾਰਕ ਗ੍ਰੀਨ ਕਲਰ। ਲਓ, ਇੱਕ ਡਾਰਕ ਗ੍ਰੀਨ ਕਲਰ ਹੈ, ਸਟੱਫ ਬਿਲਕੁਲ ਬੈਸਟ ਕੁਆਲਿਟੀ ਦਾ, ਕੁੱਲੂ ਪੱਟੀ ਦੇ ਸੂਟ ਹੈ ਜੀ। ਡਾਰਕ ਗ੍ਰੀਨ ਕਲਰ ਆਊਗਾ ਜੀ ਇੱਕ ਇਹ 'ਚ। ਇੱਕ ਆਊਗਾ ਜੀ ਪਰਪਲ ਕਲਰ, ਜਿਹਨੂੰ ਆਪਾਂ ਜਾਮਨੀ ਕਲਰ ਬੋਲਦੇ ਆ। ਲਓ ਜੀ, ਇਹ ਆਊਗਾ ਜੀ ਜਾਮਨੀ ਕਲਰ, ਠੀਕ ਹੈ ਜੀ। ਇਹਨਾਂ ਸੂਟਾਂ ਦੀ ਜਿਹੜੀ ਪ੍ਰਾਈਸ ਰਹਿਣੀ ਹੈ ਸਿਰਫ ਸਾਢੇ ਅੱਠ ਸੌ ਰਹਿਣੀ ਹੈ ਜੀ, ਵਿਦ ਸ਼ਾਲ, ਕੁੱਲੂ ਪੱਟੀ ਦੇ ਸੂਟ ਆ, ਗਰਮ ਸੂਟ ਆ ਜੀ। ਜੈਨੂਅਨ ਪ੍ਰਾਈਸ ਆ, ਸਾਢੇ ਅੱਠ ਸੌ ਦੀ ਪ੍ਰਾਈਸ ਰਹਿਣੀ ਹੈ ਜੀ ਸੂਟਾਂ ਦੀ, ਠੀਕ ਹੈ ਜੀ। ਬਹੁਤ ਸੋਹਣੇ ਸੂਟ ਆ ਜੀ ਅੱਜ ਦੇ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ, ਇਹ ਵੀ ਸਾਡੇ ਕੋਲ ਸੂਟ ਆ, ਸਿਰਫ ਦੋ ਸੂਟ ਬਾਕੀ ਬਚੇ ਇਹਦੇ ਵਿੱਚ, ਕਾਫੀ ਸਟਾਕ ਸੀਗਾ। ਲਓ ਜੀ, ਇਹ ਤਾਂ ਸੀਗੇ ਕੁੱਲੂ ਪੱਟੀ ਦੇ ਸੂਟ। ਇਸ ਤੋਂ ਅੱਗੇ ਤੁਹਾਨੂੰ ਇਹ ਵਾਲੇ ਸੂਟ ਦਿਖਾਵਾਂਗੇ, ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣੇ ਆ ਜੀ ਇਹ। ਲਓ, ਇਹਦੇ ਵਿੱਚ ਸਿਰਫ ਦੋ ਸੂਟ ਬਾਕੀ ਹੈ। ਇਹ ਆਊਗਾ ਜੀ ਮਹਿਰੂਨ ਕਲਰ, ਠੀਕ ਹੈ ਜੀ, ਕਾਫੀ ਮਹਿਰੂਨ ਜੀ ਸ਼ੇਡ ਆ ਇਹ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਸੂਟ ਬਹੁਤ ਪਿਆਰੇ ਸੀ ਜੀ ਇਹ, ਪਰ ਰਹਿ ਗਏ, ਬਚੇ ਸਾਡੇ ਕੋਲੇ ਦੋ ਹੀ ਹੈ ਜੀ। ਸ਼ਾਪ ਤੋਂ ਭੈਣਾਂ ਨੇ ਵਿਜ਼ਿਟ ਕੀਤਾ ਤੇ ਸੂਟ ਬਾਈ ਕੀਤੇ ਆ ਜੀ ਇਹ। ਲਓ ਚੈੱਕ ਕਰੋ ਜੀ, ਬਹੁਤ ਸੋਹਣਾ ਸੂਟ ਰਹਿਣਾ, ਸਿਰਫ ਦੋ ਸੂਟ ਬਾਕੀ ਹੈ। ਲਓ, ਇਹ ਨੀਚੇ ਦੇਖੋ ਜੀ, ਨੈਕ ਬਹੁਤ ਪਿਆਰੀ ਬਣੀ ਹੋਈ ਹੈ ਜੀ ਨੈਕ, ਪੂਰਾ ਗਰਮ ਸੂਟ ਹੈ, ਬੈਸਟ ਕੁਆਲਿਟੀ ਦਾ ਸਟੱਫ ਹੈ। ਬਾਈ ਕਰਕੇ ਦੇਖੋ ਜੀ, ਦੁਬਾਰਾ ਮੰਗੋਗੇ ਸਾਡੇ ਕੋਲੋਂ, ਠੀਕ ਹੈ ਜੀ। ਨੀਚੇ ਬਣਿਆ ਹੋਇਆ ਇਹਦਾ ਬਾਰਡਰ, ਘੇਰੇ ਦਾ ਬਾਰਡਰ ਹੈ ਜੀ, ਠੀਕ ਹੈ ਜੀ। ਇਹਦੇ ਬੈਕ ਸਾਈਡ ਵੀ ਬਾਰਡਰ ਆਊਗਾ, ਇਹ ਸਲੀਵਸ ਦਾ ਡਿਜ਼ਾਈਨ ਆਊਗਾ ਜੀ, ਠੀਕ ਹੈ ਜੀ, ਸਲੀਵਸ ਦਾ, ਤੇ ਬੈਕ ਸਾਈਡ ਵੀ ਇਹਦੇ ਐਦਾਂ ਹੀ ਬਾਰਡਰ ਆਉਣਾ। ਇਹ ਬੈਕ ਆਉਣੀ ਹੈ ਜੀ ਸੂਟ ਦੀ, ਠੀਕ ਹੈ ਜੀ। ਬੈਕ ਵੀ ਬਹੁਤ ਪਿਆਰੀ ਬਣੀ ਹੋਈ ਹੈ। ਲਓ, ਇਹ ਬਣੀ ਹੋਈ ਹੈ ਜੀ ਦੀ ਬੈਕ, ਇਹ ਬੈਕ ਦੀ ਡਿਜ਼ਾਈਨਿੰਗ ਹੈ, ਠੀਕ ਹੈ, ਇਹ ਫਰੰਟ ਦੀ ਡਿਜ਼ਾਈਨਿੰਗ ਹੈ, ਸਲੀਵਸ ਉੱਪਰ ਵੀ ਡਿਜ਼ਾਈਨ ਆਉਣਾ। ਲਓ, ਇਹ ਰਹੂਗਾ ਜੀ ਨੈਕ ਦਾ ਡਿਜ਼ਾਈਨ। ਸ਼ਾਲ ਦਿਖਾਉਣ ਦਿਖਾਉਣੇ ਆ, ਬਹੁਤ ਪਿਆਰਾ ਸ਼ਾਲ ਰਹਿਣਾ ਜੀ ਇਹ, ਕਾਫੀ ਮੈਰੂਨ ਜੀ ਸ਼ੇਡ ਹੈ ਜੀ। ਐਦਾਂ ਆਉਣੀ ਹੈ ਜੀ ਸੂਟ ਦੀ ਲੁੱਕ, ਦੇਖ ਸਕਦੇ ਹੋ ਸੂਟ ਦੀ ਲੁੱਕ ਐਦਾਂ ਆਉਣੀ ਹੈ। ਤੇ ਸ਼ਾਲ ਮੈਂ ਤੁਹਾਨੂੰ ਦਿਖਾਦਾ ਓਪਨ ਕਰਕੇ। ਲਓ, ਬਹੁਤ ਪਿਆਰਾ ਜਿਹਾ ਸ਼ਾਲ ਰਹਿਣਾ ਇਹਦੇ ਨਾਲ, ਚੈੱਕ ਕਰੋ ਜੀ, ਸ਼ਾਲ ਦੀ ਡਿਜ਼ਾਈਨਿੰਗ ਚੈੱਕ ਕਰੋ, ਨਾਲ ਸੂਟ ਦੇ ਲਗਾ ਕੇ ਦੇਖੋ ਜੀ। ਇਹ ਵਾਲਾ ਸ਼ਾਲ ਦੀ ਡਿਜ਼ਾਈਨਿੰਗ ਹੈ, ਬਹੁਤ ਪਿਆਰੀ ਡਿਜ਼ਾਈਨਿੰਗ ਹੈ ਸ਼ਾਲ ਦੀ। ਇਹਦੀ ਪ੍ਰਾਈਸ ਰਹਿਣੀ ਹੈ ਸਿਰਫ ਸਾਢੇ ਨੌ ਸੌ, ਸਾਢੇ ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਬਹੁਤ ਸੋਹਣਾ ਸੂਟ ਰਹਿਣਾ ਜੀ ਇਹ, ਠੀਕ ਹੈ ਜੀ। ਸ਼ਾਲ ਦੀ ਡਿਜ਼ਾਈਨਿੰਗ ਦੇਖੋ ਜੀ, ਦੇਖ ਸਕਦੇ ਹੋ ਤੁਸੀਂ ਨਜ਼ਦੀਕ ਤੋਂ, ਬਹੁਤ ਸੋਹਣਾ ਸ਼ਾਲ ਰਹਿਣ ਵਾਲਾ। ਸਾਢੇ ਨੌ ਸੌ ਦੇ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ।
ਇਹਦੇ ਵਿੱਚ ਇੱਕ ਕਲਰ ਹੋਰ ਬਾਕੀ ਬਚਿਆ, ਉਹ ਵੀ ਤੁਹਾਨੂੰ ਦਿਖਾ ਦਿੰਦੀ ਆ। ਇਹ ਆਉਣਾ ਸੀ ਕਾਫੀ ਮਹਿਰੂਨ ਜੀ ਸ਼ੇਡ ਹੈ ਜੀ। ਲਓ ਜੀ, ਅਗਲਾ ਕਲਰ ਤੁਹਾਨੂੰ ਚੈੱਕ ਕਰਵਾ ਦਾਂ ਜੀ। ਲਓ ਜੀ, ਅਗਲਾ ਸੂਟ ਚੈੱਕ ਕਰੋ ਜੀ। ਇਹ ਵੀ ਬਹੁਤ ਸੋਹਣਾ ਕਲਰ ਹੈ, ਗ੍ਰੇ ਕਲਰ ਆਊਗਾ ਜੀ, ਇਹ ਸਰਦਾਰੀ ਕਲਰ ਰਹਿਣ ਵਾਲਾ ਹੈ। ਲਓ ਚੈੱਕ ਕਰੋ ਜੀ। ਇਹ ਨੀਚੇ ਕਈ ਮੇਰੀਆਂ ਭੈਣਾਂ ਜ਼ਿਆਦਾ ਲਾਈਟ ਕਲਰ ਪਾਉਂਦੀਆਂ ਨਾ, ਸਰਦਾਰੀ ਜਿਹਾ ਕਲਰ, ਬਹੁਤ ਪਿਆਰਾ ਕਲਰ ਹੈ। ਨੈਕ ਦੇਖੋ ਜੀ, ਨੈਕ ਬਣਿਆ ਹੋਇਆ, ਬਹੁਤ ਸੋਹਣਾ ਸੂਟ ਰਹਿਣਾ ਜੀ ਇਹਦਾ, ਬ੍ਰਾਂਡਡ ਸੂਟ ਰਹੂਗਾ ਜੀ ਇਹ। ਠੀਕ ਹੈ ਜੀ। ਲਓ ਚੈੱਕ ਕਰੋ ਜੀ, ਇਹ ਰਹਿਣੀ ਹੈ ਜੀ ਇਹਦੀ ਬਾਟਮ। ਠੀਕ ਹੈ ਜੀ, ਬਾਟਮ ਦਾ ਡਿਜ਼ਾਈਨ ਹੈ ਇਹ। ਲਓ ਇਹ ਵਾਲਾ ਚੈੱਕ ਕਰੋ ਜੀ। ਲਓ ਇਹ ਹੈਗੀ ਸ਼ਰਟ, ਬਹੁਤ ਪਿਆਰੀ ਜੀ ਸ਼ਰਟ ਬਣੀ ਹੋਈ ਹੈ ਇਹਦੀ। ਠੀਕ ਹੈ ਜੀ, ਇਹ ਇਹਦੀਆਂ ਸਲੀਵਸ ਦਾ ਡਿਜ਼ਾਈਨ ਆਉਣਾ, ਇਹ ਸਲੀਵਸ ਤੇ ਡਿਜ਼ਾਈਨ ਆਊਗਾ। ਲਓ ਜੀ, ਇਹ ਚੈੱਕ ਕਰੋ ਜੀ ਇਹਦੀ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ। ਇਹ ਤੁਸੀਂ ਇੱਕ ਪੱਟੀ ਲਗਾ ਸਕਦੇ ਹੋ ਬੈਕ ਤੇ ਤੇ ਇੱਕ ਪੱਟੀ ਲਗਾ ਸਕਦੇ ਹੋ ਬਾਟਮ ਦੇ ਉੱਪਰ। ਠੀਕ ਹੈ ਜੀ, ਦੋ ਪੱਟੀਆਂ ਦਿੱਤੀਆਂ, ਇੱਕ ਪੱਟੀ ਨੂੰ ਤੁਸੀਂ ਬਾਟਮ ਤੇ ਲਗਾ ਸਕਦੇ ਹੋ, ਇੱਕ ਤੁਸੀਂ ਬੈਕ ਤੇ ਲਗਾ ਸਕਦੇ ਹੋ। ਤੇ ਇਹਦੇ ਨਾਲ ਤੁਹਾਨੂੰ ਮੈਂ ਸ਼ਾਲ ਦਿਖਾ ਦਾਂ, ਬਹੁਤ ਪਿਆਰਾ ਜਿਹਾ ਸ਼ਾਲ ਹੈ ਨਾ, ਤੇ ਪ੍ਰਾਈਸ ਰਹਿਣੀ ਇਹਦੀ ਸਾਢੇ ਨੌ ਸੌ ਰੁਪਏ। ਬਹੁਤ ਸੋਹਣਾ ਸੂਟ ਹੈ ਜੀ। ਲਓ ਇਹ ਵਾਲਾ ਰਹੂਗਾ ਜੀ ਇਹਦੇ ਨਾਲ ਸ਼ਾਲ। ਸ਼ਾਲ ਦੀ ਡਿਜ਼ਾਈਨਿੰਗ ਦੇਖੋ, ਬਹੁਤ ਪਿਆਰੀ ਡਿਜ਼ਾਈਨਿੰਗ ਹੈ ਸ਼ਾਲ ਦੀ। ਲਓ ਜੀ, ਇਹ ਸ਼ਾਲ ਰਹਿਣਾ ਜੀ, ਬਹੁਤ ਸੋਹਣਾ ਸ਼ਾਲ ਰਹਿਣ ਵਾਲਾ ਇਹਦੇ ਨਾਲ। ਡਿਜ਼ਾਈਨ ਦੇਖੋ ਜੀ ਸ਼ਾਲ ਦਾ ਕਿੰਨਾ ਪਿਆਰਾ, ਤੇ ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਅਸੀਂ ਸਾਢੇ ਨੌ ਸੌ, ਸਾਢੇ ਨੌ ਸੌ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਰਹੂਗਾ ਜੀ, ਸਾਢੇ ਨੌ ਸੌ ਰੁਪਏ ਦੀ ਪ੍ਰਾਈਸ ਹੈ ਜੀ। ਇਹ ਸਨ ਅੱਜ ਦੇ ਸੂਟ। ਇਹਨਾਂ 'ਚ ਜਿਹੜਾ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ ਜੀ। ਕਮੈਂਟ ਜ਼ਰੂਰ ਕਰਿਓ ਜੀ ਸਾਡੇ ਸੂਟ ਕਿੱਦਾਂ ਦੇ ਲੱਗੇ, ਤੇ ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਕਰਦੇ ਇੱਥੇ ਖਤਮ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।